ਸੋ ਬਾਈ, ਆਹ ਵੀਡੀਓ ਦੇ ਵਿੱਚ ਦੇਖੋ, ਦਿਨ ਦਿਹਾੜੇ ਦੀ ਵਾਰਦਾਤ ਹੈ। ਦੋ ਮੁੰਡੇ ਆਉਂਦੇ ਨੇ ਰੁਮਾਲਾਂ ਬੰਨ੍ਹ ਕੇ ਤੇ ਦੋ ਆਪਣੀਆਂ ਮਾਤਾਵਾਂ ਬੈਠੀਆਂ ਹੁੰਦੀਆਂ ਨੇ, ਉਹਨਾਂ ਨੂੰ ਇਹ ਗੱਲਾਂ 'ਚ ਲਾ ਲੈਂਦੇ ਨੇ। ਉਹਦੇ ਬਾਅਦ ਕੀ ਹੁੰਦਾ, ਤੁਸੀਂ ਖੁਦ ਦੇਖ ਲਓ।
ਆ ਨੀਲਾ ਝੱਗਾ ਵਾ।
ਨਹੀਂ, ਇਹ ਝੱਗਾ ਕਾਲਾ ਆ, ਡੱਬੀਆਂ ਵਾਲਾ ਵਾ, ਪਾਈ ਹੋਈ ਆ।
ਡੱਬੀਆਂ ਵਾਲਾ, ਨੀਲੀ
ਆਪਾਂ ਕੋਈ ਨਹੀਂ, ਇਹ ਲੱਭ ਜਾਣਾ, ਕੋਈ ਨਹੀਂ।
ਐਂ ਕਰਦਾ ਕਰਦਾ ਮੈਂ ਐਂ ਚੁੱਪ।
ਤੂੰ ਕੋਲੇ ਬੈਠੀ ਹੋਣੀ?
ਹਾਂ, ਮੈਂ ਕੁੜੀ ਨਾਲ ਆ ਇਹਦੇ।
ਇਹਦਾ ਜਦੋਂ ਮੂੰਹ ਢਕਿਆ ਹੋਵੇ, ਉਹ ਤਾਂ ਪਹਿਲਾਂ ਹੀ ਤੁਰ ਪਵੇ ਇਹਨਾਂ ਨੂੰ।
ਨੀਲੀ ਪੱਗ ਬੰਨ੍ਹੀ ਆ।
ਦੇਖੋ, ਉਹਨੇ ਗੱਲਾਂ 'ਚ ਲਾ ਰੱਖਿਆ ਮਾਤਾ ਨੂੰ, ਪਤਾ ਨਹੀਂ ਕੀ ਗੱਲਾਂ ਕਰ ਰਿਹਾ ਹੋਣਾ, ਤੇ ਆਪਣੀ ਮੂੰਹ ਤੋਂ ਰੁਮਾਲ ਵੀ ਉਤਾਰ ਲਿਆ ਉਹਨੇ ਤੇ ਬਿਲਕੁਲ ਲਵੇ ਜਾ ਕੇ ਖੜ ਗਿਆ ਹੁਣ ਉਹਨਾਂ ਦੇ।
ਕਰਕੇ ਦੇਖ ਸਕਦੇ।
ਦਿਖਣਾ ਨਹੀਂ, ਉਹ ਹੈ ਹੀ ਨਹੀਂ ਉਹਦੇ ਮੂੰਹ ਤੋਂ ਰੁਮਾਲ ਹੁਣ।
ਇਹ ਹੁਣ
ਆਹ ਦੇਖੋ, ਜਮਾਂ ਕੋਲ ਚਲਾ ਗਿਆ ਉਹਨਾਂ ਦੇ। ਲੈ ਹੁਣ ਦੇਖਿਓ ਧਿਆਨ ਨਾਲ।
ਕੀ ਕਰਨ ਲੱਗੇ ਆ ਜੱਫਾ।
ਇਹ ਆਪਣਾ ਦਾਅ ਲਾਉਣ ਦਾ ਕੋਸ਼ਿਸ਼ ਕਰ ਰਿਹਾ। ਉਹ ਦੇਖੋ, ਇੱਕਦਮ ਉਹਦਾ ਫੜ ਲਿਆ, ਉਹ ਵਾਲੀਆਂ ਫੜ ਲਈਆਂ ਹੋਣੀਆਂ ਉਹਨੇ ਤੇ ਚੁੰਨੀ ਵੀ ਪਾੜ ਗਈ। ਉਹ ਦੇਖੋ, ਲੈ ਕੇ ਭੱਜ ਗਿਆ ਤੇ ਉਹ ਵਿਚਾਰੀਆਂ ਦੇਖਦੀਆਂ ਰਹਿ ਗਈਆਂ। ਸੋ ਇਹ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਤੁਹਾਡੇ ਹੋਰ ਰਿਸ਼ਤੇਦਾਰਾਂ ਨਾਲ ਆਹ ਕੰਮ ਨਾ ਹੋ ਸਕੇ।